ਲੋ ਜੀ, ਇੱਧਰ ਹੈਗਾ ਜੀ ਜਾਗਰਣ ਬਾਬਾ ਜੀ ਦਾ। ਇੱਧਰ ਆ ਜੀ ਲੰਗਰ ਬਾਬਾ ਜੀ ਦਾ, ਇਹ ਵੀ ਖਾ ਕੇ ਆਪਾਂ ਫਿਰ ਰੈਸਟ ਕਰਾਂਗੇ ਥੋੜੀ ਦੇਰ। ਹਾਂਜੀ ਭਗਤੋ, ਆ ਗਏ ਆਪਾਂ ਜੀ ਆ ਲੰਗਰ ਹਾਲ ਦੇ ਵਿੱਚ। ਅੰਦਰ ਤਾਂ ਜਾਣਾ ਨਹੀਂ, ਆਪਾਂ ਲੰਗਰ ਖਾ ਚੁੱਕੇ ਆ। ਬਾਕੀ ਇੱਥੇ ਤੁਹਾਨੂੰ ਪਰਮਾਨੈਂਟ ਲੰਗਰ ਮਿਲੂਗਾ ਜੀ। ਲੋ ਜੀ, ਸ਼ੋਪਿੰਗ ਹੋ ਰਹੀ ਆ।
ਸਹੀ ਆ।
Lucky. ਹਾਂਜੀ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਜੀ ਸਾਰੇ ਵਧੀਆ ਹੋਣਗੇ। ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ ਤੋਂ ਸਾਡੇ ਨਵੇਂ ਬਲੌਗ ਦੇ ਵਿੱਚ। ਦੋਸਤੋ, ਆਪਾਂ ਅੱਜ ਆਏ ਹੋਏ ਆ ਬਾਬਾ ਜੀ ਦੀ ਨਗਰੀ ਸ਼ਾਹ ਤਲਾਈ। ਤੁਹਾਨੂੰ ਪਤਾ ਹੀ ਹੈ, ਤੁਸੀਂ ਬਲੌਗ ਪੁਰਾਣੇ ਦੇਖੇ ਹੋਏ ਸਾਡੇ, ਨਹੀਂ ਦੇਖੇ ਤਾਂ ਪਲੀਜ਼ ਜਾ ਕੇ ਦੇਖ ਲਓ। ਬਾਬਾ ਜੀ ਦੇ ਚੰਗੀ ਤਰ੍ਹਾਂ ਦਰਸ਼ਨ ਕਰਾਏ ਹੋਏ ਆ ਆਪਾਂ ਔਰ ਹੁਣ ਆਪਾਂ ਘੁੰਮਦੇ ਪਏ ਸ਼ਾਹ ਤਲਾਈ। ਇੱਥੇ ਦੇਖੋ ਜੀ ਦੁਕਾਨਾਂ ਦੀ ਸਜਾਵਟ, ਕਿੰਨੇ ਵਧੀਆ ਵਧੀਆ ਵੈਰਾਈਟੀਜ਼ ਆ। ਇੱਧਰ ਚੂੜੇ ਤੇ ਨਾਲ ਹੈਗੇ ਕੜੇ, ਕੰਬੀਨੇਸ਼ਨ ਮਤਲਬ ਦੋਨਾਂ ਕਪਲਸ ਲਈ ਸਹੀ ਆ ਇੱਧਰ ਸਮਾਨ। ਬਾਕੀ ਅੰਦਰ ਹੈਗਾ ਸਾਰਾ ਮਨਿਆਰੀ ਦਾ। ਹਾਂਜੀ ਦੋਸਤੋ, ਰਾਤ ਟਰਾਲੀ 'ਚ ਸੋ ਗਏ ਸੀ ਆਪਾਂ। ਹੁਣ ਨਹਾਈਏ, ਫਰੈਸ਼ ਹੋਈਏ, ਫਿਰ ਮਿਲਦੇ ਤੁਹਾਨੂੰ। ਦਿਨ ਚੜ੍ਹ ਗਿਆ, 7 ਵੱਜ ਗਏ। ਹਾਂਜੀ ਦੋਸਤੋ, ਗੁੱਡ ਮਾਰਨਿੰਗ। ਦੇਖੋ ਸਵੇਰ ਦਾ ਵਿਊ ਸ਼ਾਹ ਤਲਾਈ ਦਾ। ਇੱਧਰ ਚੈੱਕ ਕਰੋ ਜੀ, ਧੂਣੇ ਲੱਗੇ ਹੋਏ ਆ, ਧੂੰਆਂ ਧੂੰਆਂ ਪਹਾੜੀ ਦੇ ਉੱਪਰ ਦੇਖੋ, ਧੂਣਿਆਂ ਕਰਕੇ ਧੂੰਆਂ ਧੂੰਆਂ ਹੋਇਆ ਪਿਆ।
ਕਿੰਨੇ ਮਿੰਟ ਰੱਖਣਾ?
ਇੱਧਰ ਬਣਦੀ ਪਈ ਹੈ ਜੀ ਚਾਹ। ਦੱਸੋ ਕਿਹਨੂੰ ਕਿਹਨੂੰ ਯਾਦ ਆ ਰਹੀ ਆ ਸੰਗ ਨਾਲ ਜਾਂਦੇ ਜਿਹੜੇ ਇੱਦਾਂ ਸਰਵਾਈਵ ਕਰਦੇ ਆ ਬਿਸਤਰਿਆਂ ਤੇ। ਇੱਥੇ ਨਹਾਉਣ ਧੋਣ ਦਾ ਸਿਸਟਮ ਹੈਗਾ ਜੀ, ਨਹਾਉਣ ਆਏ ਆ ਹੁਣ। ਹੈਲੋ ਦੋਸਤੋ, ਗੁੱਡ ਮਾਰਨਿੰਗ, ਕੀ ਹਾਲ ਚਾਲ? ਉਮੀਦ ਕਰਦਾ ਜੀ ਵਧੀਆ ਹੋਣਗੇ। ਲੋ ਜੀ, ਵੀਡੀਓ ਦੀ ਸ਼ੁਰੂਆਤ ਤਾਂ ਕੱਲ੍ਹ ਹੀ ਹੋ ਚੁੱਕੀ ਸੀ। ਅੱਜ ਰੈਡੀ ਸ਼ੈਡੀ ਹੋ ਕੇ ਆਪਾਂ ਅੱਜ ਜਾ ਰਹੇ ਹਾਂ ਥੱਲੇ ਗਰੂਨਾ ਝਾੜੀ ਬਾਬਾ ਜੀ ਦੇ ਦਰਸ਼ਨ ਕਰਨ ਤੇ ਮਾਤਾ ਰਤਨੋ ਦੇ ਪ੍ਰਾਚੀਨ ਮੰਦਿਰ ਵੀ ਜਾਣਾ ਤੇ ਚੱਲਦੇ ਅੱਜ ਉੱਥੇ। ਤਿਆਰ ਹੋ ਚੁੱਕੇ ਆ, ਨਹਾ ਕੇ ਰੈਡੀ ਹੋ ਚੁੱਕੇ ਆ। ਹਾਂਜੀ, ਇੱਥੇ ਸਾਹਮਣੇ ਸ਼ਿਵ ਮੰਦਿਰ ਸੀਗਾ ਜੀ ਸਾਡੀ ਸਰਾਂ ਦੇ ਬਿਲਕੁਲ। ਜੈ ਸ਼ਿਵ ਸ਼ੰਭੂ। ਇੱਧਰ ਆ ਦੁਕਾਨ ਆ। ਹੁਣ ਆਪਾਂ ਜਾ ਰਹੇ ਆ ਜੀ ਸਾਹਮਣੇ ਬਾਬਾ ਜੀ ਦਰਸ਼ਨ ਕਰਨ ਮੰਦਿਰ ਦੇ। ਸਾਡੀ ਸਰਾਂ ਸੀਗੀ, ਉਹ ਸਾਹਮਣੇ ਪੁਲ ਆ ਜੀ। ਇੱਧਰ ਨਵਾਂ ਰੈਸਟੋਰੈਂਟ ਬਣ ਰਿਹਾ ਇੱਕ। ਆਹ ਗਲੀ ਦੇ ਸਾਹਮਣੇ ਜਾ ਕੇ ਸਰਾਂ ਸੀਗੀ ਜੀ, ਕਾਫੀ ਪਿੱਛੇ ਨੂੰ ਜਾ ਕੇ। ਆਹ ਲੋ ਜੀ ਸੰਗਤਾਂ, ਬਾਬਾ ਜੀ ਦੀ ਨਗਰੀ 'ਚ ਸੰਗਤ ਮੇਲਾ, ਦਰਸ਼ਨ ਕਰੋ ਤੁਸੀਂ ਵੀ।
ਹਾਂਜੀ ਦੋਸਤੋ, ਬਾਬਾ ਜੀ ਨਗਰੀ ਸੰਗਤਾਂ ਪਹੁੰਚ ਗਈਆਂ। ਤੁਸੀਂ ਵੀ ਦਰਸ਼ਨ ਕਰੋ ਸਾਡੇ ਨਾਲ ਬਾਬਾ ਜੀ ਦੇ ਦਰਬਾਰਾਂ ਦੇ, ਦਰਸ਼ਨ ਕਰੋ ਮੰਦਿਰਾਂ ਦੇ ਜੀ। ਲਓ ਜੀ, ਸ਼ਾਹ ਤਲਾਈਆਂ ਘੁੰਮ ਰਹੇ ਆ ਜੀ। ਹਾਂਜੀ ਭਗਤੋ, ਆ ਚੁੱਕੇ ਆ ਜੀ ਆਪਾਂ ਬਾਬਾ ਜੀ ਦੇ ਪ੍ਰਾਚੀਨ ਮੰਦਿਰ। ਸਾਹਮਣੇ ਚੈੱਕ ਕਰ ਸਕਦੇ ਹੋ ਗੇਟ, ਉਹ ਬਣੇ ਹੋਏ ਆ ਬਾਬਾ ਜੀ ਦੀਆਂ ਮੂਰਤੀਆਂ, ਮਾਤਾ ਰਤਨੋ ਦੀ ਮੂਰਤੀ, ਗਣਪਤੀ ਜੀ ਦੀ ਮੂਰਤੀ ਉੱਪਰ ਬਣੀ ਹੋਈ ਆ।
और जेब कतरों से सावधान रहें। जयकारा हरि मेरा बोल साचे दरबार की जय।
ਕਰੋ ਜੀ ਦਰਸ਼ਨ ਮੇਲੇ।
प्रार्थना रहेगी कि कृपया मंदिर परिसर में शांति व्यवस्था बनाए रखें और लाइन में ही बाबा जी के दर्शन करें। लाइन लगाने में सुरक्षा कर्मियों का सहयोग करें। अपने अपने साथ रखें। विशेषकर चेन स्नैचरों और जेब कतरों से सावधान रहें।
ਜੈ।
ਦਿਲੋਂ ਦਾ ਦਿਲ ਬੇਈਮਾਨ ਹੁੰਦਾ ਹੈ ਨਾ ਹੁਣ। ਮੈਂ ਕਿਹਾ ਦਿਲੋਂ ਦਾ ਦਿਲ ਬੇਈਮਾਨ ਹੁੰਦਾ ਹੈ।
ਜੈ ਬਾਬੇ। ਹਾਂਜੀ ਦੋਸਤੋ, ਪਿੱਛੇ ਸੀਗਾ ਰੋਟੀਆਂ ਦਾ ਸਥਾਨ ਜੀ, ਅੱਗੇ ਹੈਗਾ ਜੀ ਲੱਸੀ ਵਾਲਾ ਸਥਾਨ, ਤੁਹਾਨੂੰ ਉਹ ਵੀ ਦਿਖਾਉਂਦੇ ਆ ਜੀ, ਜਿੱਥੇ ਬਾਬੇ ਨੇ ਲੱਸੀ ਕੱਢ ਕੇ ਦਿਖਾਈ ਸੀ ਨਾ ਮਾਤਾ ਰਤਨੋ ਜੀ ਨੂੰ। ਹਾਂਜੀ, ਚਲੋ।
ਚਲੋ ਆਏ ਚੱਲੀਏ ਹੁਣ। ਆਓ ਉਹਦੇ ਮੋਹਰੇ ਵੀ ਆਓ, ਉਹ ਮੋਹਰੇ ਵੀ ਆਓ।
ਹਰ ਹਰ ਮਹਾਦੇਵ, ਜੈ ਹੋ ਸ਼ਿਵ ਸ਼ੰਭੂ।
ਬੰਮ ਬੰਮ ਬੋਲੇ।
ਹਾਂਜੀ ਦੋਸਤੋ, ਸੰਗਤਾਂ ਨੇ ਲਾਈਆਂ ਹੋਈਆਂ ਜੀ ਪੂਰੀਆਂ ਪੂਰੀਆਂ ਰੌਣਕਾਂ, ਦੇਖ ਸਕਦੇ ਹੋ ਤੁਸੀਂ। ਚੇਤ ਮਹੀਨੇ ਇੱਦਾਂ ਹੀ ਹੁੰਦੀਆਂ ਰੌਣਕਾਂ। ਬਾਹਰ ਲੱਗੀਆਂ ਹੋਈਆਂ ਰੌਣਕਾਂ ਜੀ ਬਾਬਾ ਜੀ ਦੀਆਂ। ਪ੍ਰਸ਼ਾਦ ਲੈ ਲਿਆ ਜੀ ਬਾਬਾ ਜੀ ਦੇ ਰੋਟ ਤੇ ਫੁੱਲੀਆਂ ਦਾ ਪ੍ਰਸ਼ਾਦ। ਇੱਧਰ ਲੱਗਿਆ ਹੋਇਆ ਜੀ ਸਟਾਲ ਖਾਣ ਪੀਣ ਨੂੰ। ਇੱਧਰ ਢਾਬੇ ਬਹੁਤ ਆ, ਇੱਧਰ ਰੈਸਟੋਰੈਂਟ ਬਹੁਤ ਆ ਖਾਣ ਪੀਣ ਵਾਸਤੇ ਨਾ ਰੋਟੀ ਪਾਣੀ। ਇਹ ਗਰੋਨਾ ਝਾੜੀ ਵੱਲ ਜਾਂਦੇ ਨੂੰ। ਹਾਂਜੀ ਭਗਤੋ, ਪਹੁੰਚ ਗਿਆ ਜੀ ਆਪਾਂ ਗਰੋਨਾ ਝਾੜੀ। ਇੱਧਰ ਵੀ ਸੰਗਤਾਂ ਨੇ ਕਾਫੀ ਰੌਣਕਾਂ ਲਾਈਆਂ ਹੋਈਆਂ ਆ। jai babe di. ਇੱਧਰ ਲੰਗਰ ਲੱਗਾ ਹੋਇਆ ਜੀ। ਮੰਦਿਰ ਬਣ ਰਿਹਾ, ਰਿਪੇਅਰ ਹੋ ਰਹੀ ਹੈ ਜੀ ਮੰਦਿਰ ਦੀ, ਮਤਲਬ ਦੁਬਾਰਾ ਬਣਾ ਰਹੇ ਆ। ਲਓ ਜੀ, ਬਹੁਤ ਵਧੀਆ। jai babe di. ਉੱਪਰ ਬਣਦਾ ਪਿਆ ਜੀ ਹੱਲੇ। ਆਹ ਦੇਖੋ ਕਿੰਨੀ ਵਧੀਆ ਕਲਾਕਾਰੀ ਕੀਤੀ ਹੋਈ ਆ, ਡਿਜ਼ਾਈਨ। ਬਾਬੇ ਜੀ ਦਾ ਮੰਦਿਰ ਬਹੁਤ ਸੋਹਣਾ ਬਣ ਰਿਹਾ ਜੀ ਹੁਣ ਗਰੋਨਾ ਝਾੜੀ। jai babe di.
ਹਾਂਜੀ ਦੋਸਤੋ, ਜਾ ਚੁੱਕੇ ਆ ਜੀ ਆਪਾਂ ਬਾਬਾ ਜੀ ਦੇ ਮੰਦਿਰਾਂ ਤੋਂ ਘੁਮਾ ਚੁੱਕੇ ਆ ਤੇ ਬਾਕੀ ਹੁਣ ਸਾਡੀ ਤਿਆਰੀ ਹੋ ਚੁੱਕੀ ਆ, ਉਡੀਕਦੇ ਪਏ ਸਾਨੂੰ, ਸਾਡੀ ਸੰਗਤ ਉਡੀਕ ਰਹੀ ਆ। ਪਿੱਛੇ ਦੇਖੋ ਸੰਗ ਆ ਰਿਹਾ ਆ। ਬਸ ਬਾਬੇ ਦੇ ਮਤਲਬ ਨਗਰੀ ਤੇ ਇੱਦਾਂ ਹੀ ਰੌਣਕਾਂ ਲੱਗੀਆਂ ਹੋਈਆਂ ਆ। ਤੁਸੀਂ ਵੀ ਆਓ, ਦਰਸ਼ਨ ਮੇਲੇ ਕਰੋ। ਹੱਲੇ ਆਪਾਂ ਨੂੰ ਰਸ਼ ਨਹੀਂ ਮਿਲਿਆ ਕਿਉਂਕਿ ਹੱਲੇ ਦਿਨਾਂ ਦੀ ਸ਼ੁਰੂਆਤ ਆ, ਚੇਤ ਮਹੀਨੇ ਦੀ ਸ਼ੁਰੂਆਤ ਆ ਹੱਲੇ। ਹੋ ਸਕਦਾ ਅਪ੍ਰੈਲ ਮਹੀਨੇ ਤੋਂ ਜਾਂ ਕਹਿ ਲਓ 25 ਮਾਰਚ ਤੋਂ ਬਾਅਦ ਚ ਰਸ਼ ਪੈਣਾ ਸ਼ੁਰੂ ਹੋ ਜਾਵੇ। ਚਲੋ ਸਾਡੀ ਵਾਰ ਤਾਂ ਇੰਨਾ ਰਸ਼ ਨਹੀਂ ਮਿਲਿਆ, ਅਸੀਂ ਦਰਸ਼ਨ ਮੇਲੇ ਯਾਨੀ ਕਿ ਬਹੁਤ ਵਧੀਆ ਤਰ੍ਹਾਂ ਕੀਤੇ। ਤੇ ਹੁਣ ਤੁਹਾਨੂੰ ਅੱਗੇ ਬਹੁਤ ਸੋਹਣੇ ਸੋਹਣੇ ਬਲੌਗ ਆਉਣੇ ਵਾਲੇ ਆ। ਬਸ ਚੈਨਲ ਸਬਸਕ੍ਰਾਈਬ ਕਰ ਲਓ ਔਰ ਵੀਡੀਓ ਨੂੰ ਲਾਈਕ ਕਰੋ ਔਰ ਦੇਖੋ ਆਪਣੇ ਬਲੌਗਸ ਔਰ ਵੀਡੀਓਜ਼। ਹਾਂਜੀ ਦੋਸਤੋ, ਹੁਣ ਆਪਾਂ ਜਾ ਰਹੇ ਹਾਂ ਬਾਬਾ ਜੀ ਦੀ ਨਗਰੀ ਚੋਂ ਵਾਪਸ ਆਪਣੇ ਪੰਜਾਬ ਵੱਲ, ਆਪਣੇ ਘਰ ਵੱਲ। ਮਿਲਦੇ ਆ ਤੁਹਾਨੂੰ ਅੱਗੇ ਹੋਰ ਬਹੁਤ ਵਧੀਆ ਵਧੀਆ ਤੇ ਮਜ਼ੇਦਾਰ ਵੀਡੀਓਜ਼ ਦੇ ਨਾਲ। ਇੱਕ ਵਾਰ ਫੇਰ ਆਵਾਂਗੇ ਬਾਬਾ ਜੀ ਦੇ ਦਰਸ਼ਨ ਕਰਨ ਥੋੜ੍ਹੇ ਦਿਨਾਂ ਤੱਕ, ਕਿਉਂਕਿ ਹੁਣ ਸਾਨੂੰ ਇੰਨਾ ਰਸ਼ ਨਹੀਂ ਮਿਲਿਆ। ਤੁਹਾਨੂੰ ਸੰਗਤ ਮੇਲਾ ਫੇਰ ਕਰਾਵਾਂਗੇ ਥੋੜ੍ਹੇ ਦਿਨਾਂ ਤੱਕ ਆ ਕੇ। ਚਲੋ ਦੋਸਤੋ, ਉਮੀਦ ਕਰਦਾ ਬਲੌਗ ਬਹੁਤ ਪਸੰਦ ਆਏ ਹੋਣੇ ਤੁਹਾਨੂੰ ਇਹ ਵਾਲੇ, ਤੇ ਪਸੰਦ ਆਏ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਓ ਔਰ ਅਗਰ ਨਵੇਂ ਆ ਗਏ ਚੈਨਲ ਵੀ ਸਬਸਕ੍ਰਾਈਬ ਕਰ ਲਿਓ। ਬਾਏ ਬਾਏ ਦੋਸਤੋ।